ਸਾਡੇ ਪਿੰਡ ਵਾਲੇ ਦੀ।
ਆਹ ਟਰਾਲੀ ਆ ਦੇਖੋ ਮਾੜਾ।
ਹਾਂਜੀ।
ਜੇ ਕੋ ਆਖੈ ਬੋਲ ਵਿਚਾਰ,
ਤੁਹਾਡੇ ਪਿੰਡ ਦੀ ਆ, ਗੀਤੇ ਦਾ ਨਾਮ ਲਿਖਿਆ ਸਾਨੂੰ ਮੰਗਲ ਸਿੰਘ।
ਕਿੱਥੇ ਤੁਸੀਂ ਕਰਨਾ ਬਾਬਾ ਜੀ?
ਤੁਸੀਂ ਤੁਹਾਡਾ ਆਸ਼ੀਰਵਾਦ ਚਾਹੀਦਾ।
ਆਹ ਬਾਗਰਪੁਰੀ
ਆਹ ਕਿੰਨੇ ਲਾਏ ਨੇ?
ਗਾਵੈ ਜਿਤ ਸਮਾਧੀ ਅੰਦਰ, ਗਾਵੈ ਸੰਤ ਵਿਚਾਰ, ਗਾਵੈ ਸੰਤੋਖੀ, ਗਾਵੈ ਵੀਰ ਕਰਾਰੇ, ਗਾਵੈ ਪੰਡਤ ਪੰਡਨ ਵਿਵੇ ਜੋਤ ਵੇਦਾਂ ਨਾਲੇ, ਗਾਵੈ ਮੋਹਣੀਆਂ ਮਨਮੋਹਨ ਤੁਰਗਾ ਮੱਝ ਪਿਆਲੇ, ਗਾਵਨ ਰਤਨ ਉਪਾਏ ਤੇਰੇ ਅਖਰ ਕੀਰਤ ਨਾਲੇ, ਗਾਵੈ ਦੂਤ ਮਹਾਬਲ ਸੂਰਾ, ਗਾਵੈ ਕਾਮੀ ਚਾਰੇ, ਗਾਵੈ ਖੰਡ ਮੰਡਲ ਵਰਭੰਡਾ ਕਰ ਕਰ ਕੇ ਚਾਰੇ, ਦੇਈ ਤੁਧਨੁ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵੈ ਤੇ ਮੈਂ ਚਿਤ ਨ ਆਵੈ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ। ਐਸੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹੁ ਸਾਹ ਪਾਤ ਸਾਹਿਬ, ਨਾਨਕ ਰਹੈ ਰਜਾਈ। ਹੁੰਦਾ ਸੰਤੋਖ ਕਰਮ ਪਦ ਝੋਲੀ, ਧਿਆਨ ਜੇ ਧਰੈ ਵਿਭੂਤ। ਡਿਠਾ ਕਾਢ ਜੁਆਰੀ ਕੈ, ਜੁਗਤ ਡੰਡਾ ਪ੍ਰਤੀਤ। ਆਈ ਪੱਤੀ ਸਰਬ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਬੋਧ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰ ਸਾਥ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਆਦੇਸ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ।